ਤਾਂ ਪੰਜਾਬ ਦੇ ਵਿੱਚ ਵਧਦੀ ਗਰਮੀ ਨੇ ਪਿਛਲੇ ਚੁਰੰਜਾ ਸਾਲਾਂ ਦੇ ਰਿਕਾਰਡ ਤੋੜ ਦਿੱਤੇ ਨੇ। ਤਾਂ ਉੱਥੇ ਹੀ ਮੌਸਮ ਵਿਗਿਆਨੀਆਂ ਦੇ ਵੱਲੋਂ ਚੌਵੀ ਮਈ ਯਾਨੀ ਕਿ ਅੱਜ ਦਾ ਦਿਨ ਜੋ ਔਰੇਂਜ ਅਲਰਟ ਜਾਰੀ ਕੀਤਾ ਗਿਆ ਤੇ ਉੱਥੇ ਹੀ ਅਗਲੇ ਤਿੰਨ ਦਿਨਾਂ ਦੇ ਵਿੱਚ ਰੈੱਡ ਅਲਰਟ ਜਿਹੜਾ ਜਾਰੀ ਕਰ ਦਿੱਤਾ ਗਿਆ। ਤਾਂ ਆਈਐਮਡੀ ਦੇ ਵੱਲੋਂ ਇਹ ਰਿਪੋਰਟਸ ਜੋ ਸਾਂਝੀਆਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੱਸਿਆ ਗਿਆ ਹੈ ਕਿ ਪਿਛਲੇ ਚੁਰੰਜਾ ਸਾਲਾਂ ਦੇ ਰਿਕਾਰਡ ਜਿਹੜੇ ਨੇ ਉਹ ਮਈ ਮਹੀਨੇ ਦੇ ਵਿੱਚ ਟੁੱਟ ਚੁੱਕੇ ਨੇ। ਚੌਵੀ ਮਈ ਯਾਨੀ ਕਿ ਅੱਜ ਦਾ ਦਿਨ ਜੋ ਔਰੇਂਜ ਅਲਰਟ ਜਾਰੀ ਕੀਤਾ ਗਿਆ ਤੇ ਉੱਥੇ ਹੀ ਅਗਲੇ ਤਿੰਨ ਦਿਨਾਂ ਦੇ ਵਿੱਚ ਗਰਮ ਹਵਾਵਾਂ ਚੱਲਣ ਦੀ ਜੋ ਸੰਭਾਵਨਾ ਜਤਾਈ ਜਾ ਰਹੀ ਹੈ ਤੇ ਉਸ ਦੇ ਕਾਰਨ ਰੈੱਡ ਅਲਰਟ ਜਿਹੜਾ ਮੌਸਮ ਵਿਭਾਗ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ। ਤੇ ਉੱਥੇ ਹੀ ਡਾਕਟਰਸ ਦੇ ਵੱਲੋਂ ਲਗਾਤਾਰ ਸਲਾਹ ਦਿੱਤੀ ਜਾ ਰਹੀ ਹੈ ਕਿ ਜੇਕਰ ਤੁਹਾਨੂੰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਘਰਾਂ ਦੇ ਵਿੱਚੋਂ ਬਾਹਰ ਨਿਕਲਿਆ ਜਾਵੇ, ਅਦਰਵਾਈਜ਼ ਘਰਾਂ ਦੇ ਅੰਦਰ ਹੀ ਜਿਹੜਾ ਰਹਿਣ ਦੀ ਜਿਹੜੀ ਹੈ ਉਹ ਅਪੀਲ ਕੀਤੀ ਜਾ ਰਹੀ ਹੈ। ਤੋਂ ਗਿਆਰਾਂ ਤੋਂ ਚਾਰ ਵਜੇ ਦਾ ਸਮਾਂ ਜਿਹੜਾ ਦੱਸਿਆ ਗਿਆ, ਜਿਸ ਦੇ ਵਿੱਚ ਘਰਾਂ ਤੋਂ ਬਾਹਰ ਨਾ ਨਿਕਲਿਆ ਜਾਵੇ, ਕਿਉਂਕਿ ਸਭ ਤੋਂ ਜ਼ਿਆਦਾ ਟੈਂਪਰੇਚਰ ਇਸ ਸਮੇਂ ਦੇ ਵਿੱਚ ਜਿਹੜਾ ਦਰਜ ਕੀਤਾ ਜਾ ਰਿਹਾ ਹੈ। ਤੇ ਉੱਥੇ ਹੀ ਜੇਕਰ ਬੀਤੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਬੀਤੇ ਦਿਨੀ ਚਾਲੀ ਡਿਗਰੀ ਤੋਂ ਉੱਪਰ ਜਿਹੜਾ ਟੈਂਪਰੇਚਰ ਦਰਜ ਕੀਤਾ ਗਿਆ ਸੀ। ਹਾਲਾਂਕਿ ਰਾਤ ਦੇ ਸਮੇਂ ਜੋ ਹੈ ਉਹ ਟੈਂਪਰੇਚਰ ਘੱਟ ਹੋਣ ਦੀ ਸੰਭਾਵਨਾ ਬੇਸ਼ੱਕ ਜਤਾਈ ਜਾਂਦੀ ਹੈ, ਪਰ ਰਾਤ ਦੇ ਸਮੇਂ ਦੇ ਵਿੱਚ ਵੀ ਨਾਰਮਲ ਤੋਂ ਕਿਤੇ ਉੱਪਰ ਜਿਹੜਾ ਟੈਂਪਰੇਚਰ ਦਰਜ ਕੀਤਾ ਜਾ ਰਿਹਾ ਹੈ। ਸੋ ਲਗਾਤਾਰ ਗਰਮੀ ਵੱਧ ਰਹੀ ਹੈ ਤੇ ਗਰਮੀ ਵਧਣ ਦੇ ਕਾਰਨ ਜਿਹੜਾ ਲੋਕਾਂ ਨੂੰ ਕਾਫੀ ਸਾਰੀਆਂ ਜਿਹੜੀਆਂ ਪ੍ਰੋਬਲਮਸ ਨੇ, ਦਿੱਕਤਾਂ ਨੇ, ਉਹ ਵੀ ਜਿਹੜੀਆਂ ਆ ਰਹੀਆਂ ਨੇ। ਤੇ ਇਸ ਦੇ ਚੱਲਦੇ ਹੋਏ ਜਿੱਥੇ ਇੱਕ ਪਾਸੇ ਮੌਸਮ ਵਿਭਾਗ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਡਾਕਟਰਸ ਦੇ ਵੱਲੋਂ ਉਹਨਾਂ ਨੂੰ ਲਿਕੁਇਡ ਚੀਜ਼ਾਂ ਦਾ ਸੇਵਨ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਜ਼ਿਆਦਾ ਤੋਂ ਜ਼ਿਆਦਾ ਲਿਕੁਇਡ ਚੀਜ਼ਾਂ ਦਾ ਸੇਵਨ ਕੀਤਾ ਜਾਵੇ, ਪਾਣੀ ਦੀ ਜਿਹੜੀ ਹੈ ਮਾਤਰਾ ਉਹ ਵਧਾਈ ਜਾਵੇ। ਤੇ ਉੱਥੇ ਹੀ ਦੂਜੇ ਪਾਸੇ ਕਿਸਾਨਾਂ ਨੂੰ ਖਾਸ ਤੌਰ ਤੇ ਅਪੀਲ ਕੀਤੀ ਗਈ ਹੈ ਕਿ ਕਿਸਾਨ ਜਿਹੜੇ ਨੇ ਉਹ ਵੱਧਦੀ ਗਰਮੀ ਦੇ ਵਿੱਚ ਪਾਣੀ ਨਾ ਲਗਾਉਣ। ਹਾਲਾਂਕਿ ਜਿਹੜੇ ਉਹਨਾਂ ਨੇ ਕੰਮ ਆਪਣੇ ਨਿਪਟਾਉਣੇ ਨੇ, ਕਿਸ ਤਰ੍ਹਾਂ ਦੀ ਜਿਹੜੀ ਖੇਤੀ ਕਰਨੀ ਹੈ, ਜਾਂ ਤਾਂ ਉਹ ਸਵੇਰੇ ਠੰਡੇ ਠੰਡੇ ਕਰ ਲੈਣ ਜਾਂ ਤਾਂ ਫਿਰ ਸ਼ਾਮ ਨੂੰ ਕੀਤੀ ਜਾਵੇ। ਹਾਲਾਂਕਿ ਗਿਆਰਾਂ ਤੋਂ ਚਾਰ ਵਜੇ ਦਾ ਜਿਹੜਾ ਖਾਸ ਤੌਰ ਤੇ ਜਿਹੜਾ ਸਮਾਂ ਹੈ ਉਹ ਦੱਸਿਆ ਗਿਆ ਹੈ, ਜਿਸ ਦੇ ਵਿੱਚ ਸਭ ਤੋਂ ਜ਼ਿਆਦਾ ਹੀਟ ਵੇਵਸ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਹਾਲਾਂਕਿ ਅੱਜ ਦਾ ਦਿਨ ਬੇਸ਼ੱਕ ਟੈਂਪਰੇਚਰ ਥੋੜਾ ਘੱਟ ਹੈ, ਤੀਹ ਡਿਗਰੀ ਤੋਂ ਉੱਪਰ ਟੈਂਪਰੇਚਰ ਜਿਹੜਾ ਅੱਜ ਦਾ ਦੱਸਿਆ ਜਾ ਰਿਹਾ, ਪਰ ਅੱਜ ਬੇਸ਼ੱਕ ਔਰੇਂਜ ਅਲਰਟ ਜਿਹੜਾ ਜਾਰੀ ਕੀਤਾ ਗਿਆ, ਪਰ ਅਗਲੇ ਤਿੰਨ ਦਿਨਾਂ ਦੇ ਵਿੱਚ ਰੈੱਡ ਅਲਰਟ ਜਿਹੜਾ ਹੈ ਮੌਸਮ ਵਿਭਾਗ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ। ਸੋ ਜੇਕਰ ਤੁਹਾਨੂੰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਘਰਾਂ ਤੋਂ ਬਾਹਰ ਨਿਕਲਿਆ ਜਾਵੇ, ਅਦਰਵਾਈਜ਼ ਜਿਹੜਾ ਆਪਣੇ ਘਰਾਂ ਦੇ ਵਿੱਚ ਬੈਠ ਕੇ ਹੀ ਆਪਣੇ ਕੰਮ ਨਿਪਟਾਏ ਜਾਣ। ਤਾਂ ਦੂਜੇ ਪਾਸੇ ਕਿਸਾਨਾਂ ਨੂੰ ਖਾਸ ਤੌਰ ਤੇ ਅਪੀਲ ਕੀਤੀ ਗਈ ਹੈ, ਬੱਚਿਆਂ ਨੂੰ ਖਾਸ ਤੌਰ ਤੇ ਅਪੀਲ ਕੀਤੀ ਗਈ ਹੈ ਤੇ ਉੱਥੇ ਹੀ ਸਕੂਲ ਪ੍ਰਸ਼ਾਸਨ ਦੇ ਵੱਲੋਂ, ਸਿੱਖਿਆ ਵਿਭਾਗ ਦੇ ਵੱਲੋਂ ਵੀ ਬੱਚਿਆਂ ਨੂੰ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ ਗਰਮੀ ਦੇ ਵਾਧੇ ਹੋਏ ਦੇਖਦੇ ਹੋਏ। ਤੇ ਉੱਥੇ ਹੀ ਦੂਜੇ ਪਾਸੇ ਖਾਸ ਤੌਰ ਤੇ ਬਜ਼ੁਰਗਾਂ ਨੂੰ, ਬੱਚਿਆਂ ਨੂੰ ਘਰਾਂ ਦੇ ਅੰਦਰ ਰਹਿਣ ਦੀ ਹੀ ਜਿਹੜੀ ਅਪੀਲ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਮੌਸਮ ਵਿਭਾਗ, ਮੌਸਮ ਵਿਗਿਆਨੀ ਜਿਹੜੇ ਨੇ ਉਹ ਅਪਡੇਟ ਸਾਂਝੀਆਂ ਕਰਦੇ ਨੇ। ਤਾਂ ਅੱਜ ਜੋ ਤਾਜ਼ਾ ਅਪਡੇਟ ਸਾਹਮਣੇ ਆਈ ਹੈ, ਤਾਜ਼ਾ ਰਿਪੋਰਟ ਜੋ ਸਾਹਮਣੇ ਆਈ ਹੈ, ਉਸ ਦੇ ਵਿੱਚ ਮੌਸਮ ਵਿਗਿਆਨੀਆਂ ਦੇ ਵੱਲੋਂ ਔਰੇਂਜ ਅਲਰਟ ਜਿਹੜਾ ਚੌਵੀ ਮਈ ਨੂੰ ਦਰਜ ਕੀਤਾ ਗਿਆ ਤੇ ਉੱਥੇ ਹੀ ਅਗਲੇ ਤਿੰਨ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਜਾਂ ਵਧਦੀਆਂ ਤੇਜ਼ ਹਵਾਵਾਂ ਜਾਂ ਗਰਮੀ ਦੇ ਕਾਰਨ ਜਿਹੜਾ ਹੀਟ ਵੇਵ ਦੇ ਕਾਰਨ ਅਗਲੇ ਤਿੰਨ ਦਿਨ ਰੈੱਡ ਅਲਰਟ ਖਾਸ ਤੌਰ ਤੇ ਜਾਰੀ ਕਰ ਦਿੱਤਾ ਗਿਆ ਹੈ। ਸੋ ਬਾਰ-ਬਾਰ ਅਪੀਲ ਜਿਹੜੀ ਹੈ ਵਿਗਿਆਨੀਆਂ ਦੇ ਵੱਲੋਂ, ਡਾਕਟਰਸ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਇਸ ਵਧਦੀ ਗਰਮੀ ਦੇ ਕਾਰਨ, ਇਸ ਵਧਦੀ ਹੀਟ ਵੇਵਸ ਦੇ ਕਾਰਨ ਕਾਫੀ ਨੁਕਸਾਨ ਜਿਹੜਾ ਹੈ ਉਹ ਪਹੁੰਚਣਾ ਸ਼ੁਰੂ ਵੀ ਹੋ ਚੁੱਕਿਆ ਹੈ। ਸੋ ਜੇਕਰ ਤੁਹਾਨੂੰ ਕੋਈ ਬਹੁਤ ਜ਼ਿਆਦਾ ਹੀ ਜ਼ਰੂਰੀ ਕੰਮ ਹੈ ਤਾਂ ਹੀ ਘਰਾਂ ਤੋਂ ਨਿਕਲਿਆ ਜਾਵੇ, ਨਹੀਂ ਤਾਂ ਆਪਣੇ ਘਰਾਂ ਦੇ ਵਿੱਚ ਬੈਠ ਕੇ ਹੀ ਆਪਣੇ ਕੰਮ ਜਿਹੜੇ ਨੇ ਉਹ ਨਿਪਟਾਏ ਜਾਣ। ਤੇ ਉੱਥੇ ਹੀ ਮੌਸਮ ਵਿਗਿਆਨੀ ਦੇ ਵੱਲੋਂ ਕੀ ਕੁਝ ਜਾਣਕਾਰੀ ਤਾਜ਼ਾ ਸਾਹਮਣੇ ਆਈ ਹੈ, ਆਓ ਸੁਣ ਲੈਂਦੇ ਹਾਂ।
ਹਾਂਜੀ, ਅਸੀਂ ਪਿਛਲੇ ਕੁਝ ਦਿਨਾਂ ਤੋਂ ਦੇਖ ਰਹੇ ਹਾਂ ਕਿ ਰੀਜਨ ਦੇ ਵਿੱਚ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਬਣੀਆਂ ਹੋਈਆਂ ਨੇ, ਡੇ ਟਾਈਮ ਟੈਂਪਰੇਚਰ ਕੰਟੀਨਿਊਸਲੀ ਜਿਹੜਾ ਚਾਲੀ ਡਿਗਰੀ ਸੈਂਟੀਗ੍ਰੇਡ ਤੋਂ ਉੱਪਰ ਚੱਲ ਰਿਹਾ ਹੈ ਔਰ ਨਾਈਟ ਟਾਈਮ ਟੈਂਪਰੇਚਰ ਵੀ ਨਾਰਮਲ ਤੋਂ ਕਾਫੀ ਉੱਪਰ ਚੱਲ ਰਿਹਾ ਹੈਗਾ। ਸੋ ਨਾਈਟਸ ਵੀ ਕਾਫੀ ਵਾਰਮਰ ਅਸੀਂ ਅੱਜ ਕੱਲ੍ਹ ਆਬਜ਼ਰਵ ਕਰ ਰਹੇ ਹਾਂ। ਸੋ ਜੇ ਅਸੀਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਦੇਖੀਏ ਤਾਂ ਕੱਲ੍ਹ ਦਾ ਮੈਕਸਿਮਮ ਟੈਂਪਰੇਚਰ ਚਾਲੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਅਠੱਤੀ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਸੀ। ਸੋ ਇਹ ਲਗਭਗ ਇੱਕ ਪੁਆਇੰਟ ਨੌਂ ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਤੀਹ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਤੇਈ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਲਗਭਗ ਛੇ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਸੋ ਨਾਈਟਸ ਜਿਹੜੀਆਂ ਨੇ ਉਹ ਕਾਫੀ ਵਾਰਮਰ ਚੱਲ ਰਹੀਆਂ ਨੇ। ਸੋ ਨਾਈਟ ਟੈਂਪਰੇਚਰ ਜਿਹੜਾ ਹੈਗਾ ਨਾਰਮਲ ਤੋਂ ਕਾਫੀ ਉੱਪਰ ਚੱਲ ਰਿਹਾ ਹੈ। ਔਰ ਇਹ ਤੀਹ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ, ਜੇ ਅਸੀਂ ਪਿਛਲੇ ਸਾਲਾਂ ਦਾ ਵੀ ਡੇਟਾ ਦੇਖੀਏ ਤਾਂ ਇਹ ਚੌਵੀ ਮਈ ਦਾ ਉੱਨੀ ਸੌ ਸੱਤਰ ਤੋਂ ਲੈ ਕੇ ਅੱਜ ਤੱਕ ਦਾ ਜਿਹੜਾ highest night time temperature record ਕੀਤਾ ਗਿਆ। ਇਹਦੇ ਤੋਂ ਪਹਿਲਾਂ ਤੀਹ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਉੱਨੀ ਸੌ ਨੜਿੰਨਵੇਂ ਦੇ ਵਿੱਚ ਰਿਕਾਰਡ ਹੋਇਆ ਸੀ, ਬਟ ਹੁਣ ਇਹ ਉਹਦੇ ਤੋਂ ਵੀ ਜ਼ਿਆਦਾ ਤੀਹ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਜਿਹੜਾ ਅੱਜ ਰਿਕਾਰਡ ਕੀਤਾ ਗਿਆ। ਸੋ
ਕਿਹਾ ਜਾ ਸਕਦਾ ਵੀ ਚੁਰੰਜਾ ਸਾਲ ਦਾ ਰਿਕਾਰਡ ਟੁੱਟਿਆ ਜੀ।
ਬਿਲਕੁਲ ਜੀ, ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦਾ ਇਹ ਜਿਹੜਾ ਹਾਈਐਸਟ ਚੌਵੀ ਮਈ ਦਾ ਨਾਈਟ ਟੈਂਪਰੇਚਰ ਹੈ। ਸੋ ਅਸੀਂ ਕਹਿ ਸਕਦੇ ਹਾਂ ਕਿ ਪਿਛਲੇ ਚੁਰੰਜਾ ਸਾਲਾਂ ਦੇ ਵਿੱਚ ਇਹ ਹਾਈਐਸਟ ਟੈਂਪਰੇਚਰ ਅੱਜ ਰਿਕਾਰਡ ਕੀਤਾ ਗਿਆ।
ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦੀਆਂ ਸੰਭਾਵਨਾ ਨੇ ਮੈਡਮ? ਕੀ ਲੱਗਦਾ ਕਿ ਜਿਹੜੀ ਲੋਕਾਂ ਨੂੰ ਕੁਝ ਰਾਹਤ ਮਿਲਣ ਦੀ ਉਮੀਦ ਹੈ?
ਜੀ, ਫਿਲਹਾਲ ਅਸੀਂ ਕਿਸੇ ਤਰ੍ਹਾਂ ਦੇ ਕੋਈ ਸਿਸਟਮ ਦੀ ਡਿਵੈਲਪਮੈਂਟ ਨਹੀਂ ਆਬਜ਼ਰਵ ਕਰ ਰਹੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਹੋਰ ਇੰਟੈਂਸ ਹੋ ਸਕਦੀਆਂ ਨੇ। ਸੋ ਆਉਣ ਵਾਲੇ ਚਾਰ ਪੰਜ ਦਿਨ ਪੰਜਾਬ ਦੇ ਲਗਭਗ ਸਾਰੇ ਹਿੱਸਿਆਂ ਵਿੱਚ ਹੀ ਜਿਹੜੀ ਹੀਟ ਵੇਵ ਕੰਡੀਸ਼ਨਸ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ ਔਰ ਇਹਦੇ ਵਾਸਤੇ ਆਈਐਮਡੀ ਵੱਲੋਂ ਅੱਜ ਔਰੇਂਜ ਔਰ ਆਉਣ ਵਾਲੇ ਤਿੰਨ ਦਿਨਾਂ ਵਾਸਤੇ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ।
ਮੈਮ, ਹੈਲਥ ਤੇ ਕਿੰਨਾ ਕੁ ਅਸਰ ਹੈ ਜੀ? ਹੈਲਥ ਤੇ ਕਿੰਨਾ ਕੁ ਅਸਰ ਹੈ?
ਜੀ, ਹੀਟ ਸਟ੍ਰੈਸ ਦਾ ਹਿਊਮਨ ਹੈਲਥ, ਐਨੀਮਲਸ ਹੈਲਥ ਔਰ ਜਿਹੜੀ ਵਰਕਿੰਗ ਐਫੀਸ਼ੀਐਂਸੀ ਆ, ਉਹ 'ਤੇ ਬਹੁਤ ਇਫੈਕਟ ਹੁੰਦਾ। ਇਹਦੇ ਵਾਸਤੇ ਅਸੀਂ ਫਾਰਮਰਸ ਨੂੰ ਵੀ ਇਹੀ ਸਲਾਹ ਦੇ ਰਹੇ ਹਾਂ। ਇੱਕ ਤਾਂ ਉਹਨਾਂ ਨੂੰ ਇਹ ਕਹਿ ਰਹੇ ਹਾਂ ਕਿ ਜਿਹੜਾ ਟਾਈਮ ਟੂ ਟਾਈਮ ਉਹ ਹਲਕਾ ਪਾਣੀ ਸਵੇਰੇ ਜਾਂ ਸ਼ਾਮ ਨੂੰ ਫਸਲਾਂ ਨੂੰ ਲਾਉਂਦੇ ਰਹਿਣ ਔਰ ਸੈਕੰਡਲੀ ਉਹਨਾਂ ਨੂੰ ਆਪਣੇ ਵਰਕਿੰਗ ਆਵਰਸ ਵੀ ਸ਼ਿਫਟ ਕਰਨੇ ਚਾਹੀਦੇ ਨੇ। ਉਹਨਾਂ ਨੂੰ ਸਵੇਰੇ ਠੰਡੇ ਠੰਡੇ ਕੰਮ ਕਰ ਲੈਣਾ ਚਾਹੀਦਾ, ਜਿਵੇਂ ਗਿਆਰਾਂ ਤੋਂ ਚਾਰ ਵਜੇ ਤੱਕ ਜਿਹੜਾ ਇੰਟੈਂਸ ਹੀਟ ਦਾ ਟਾਈਮ ਹੁੰਦਾ, ਸੋ ਉਹਨਾਂ ਨੂੰ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਕੰਮ ਕਰ ਲੈਣਾ ਚਾਹੀਦਾ ਜਾਂ ਫਿਰ ਚਾਰ ਵਜੇ ਤੋਂ ਬਾਅਦ ਕਰਨਾ ਚਾਹੀਦਾ। ਬਾਕੀ ਸਾਰਿਆਂ ਨੂੰ ਵੀ ਅਸੀਂ ਇਹੀ ਸਲਾਹ ਦਿੰਦੇ ਹਾਂ ਕਿ ਗਿਆਰਾਂ ਤੋਂ ਚਾਰ ਵਜੇ ਦੇ ਵਿੱਚ ਜਿੰਨਾ ਹੋ ਸਕੇ ਘਰਾਂ ਤੋਂ ਬਾਹਰ ਨਾ ਨਿਕਲੋ, ਡਾਇਰੈਕਟ ਐਕਸਪੋਜ਼ਰ ਅਵੋਇਡ ਕਰੋ ਜੇ ਬਹੁਤ ਜ਼ਰੂਰੀ ਹੈ ਤਾਂ ਪ੍ਰੋਪਰਲੀ ਆਪਣਾ ਸਿਰ ਔਰ ਸਾਰੇ ਬਾਡੀ ਪਾਰਟਸ ਕਵਰ ਕਰਕੇ ਘਰੋਂ ਬਾਹਰ ਨਿਕਲੋ। ਆਪਦੀ ਡਾਈਟ ਦਾ ਧਿਆਨ ਰੱਖੋ, ਹੈਲਦੀ ਡਾਈਟ ਲਓ, ਲਿਕੁਇਡਸ ਜਿੰਨੇ ਲੈ ਸਕਦੇ ਹੋ ਵੱਧ ਤੋਂ ਵੱਧ ਲਓ ਤਾਂ ਕਿ ਬਾਡੀ ਨੂੰ ਹਾਈਡਰੇਟਿਡ ਰੱਖਿਆ ਜਾ ਸਕੇ।
ਮੈਡਮ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਤਾਪਮਾਨ ਛਿਆਲੀ ਡਿਗਰੀ ਤੱਕ ਗਿਆ ਜੀ, ਤੁਸੀਂ ਦੱਸਿਆ ਕਿ ਹੁਣ ਰੈੱਡ ਅਲਰਟ ਆਉਣ ਵਾਲੇ ਦਿਨਾਂ 'ਚ, ਲੱਗਦਾ ਕਿ ਤਾਪਮਾਨ ਦੋ ਤੋਂ ਤਿੰਨ ਡਿਗਰੀ ਹੋਰ ਵੱਧ ਸਕਦਾ?
ਜੀ। ਅ, ਬਿਲਕੁਲ ਜੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੀਟ ਵੇਵ ਹੋਰ ਇੰਟੈਂਸ ਹੋ ਸਕਦੀ ਹੈ, ਸਪੈਸ਼ਲੀ ਜਿਹੜੇ ਸਾਊਥ ਵੈਸਟਰਨ ਡਿਸਟ੍ਰਿਕਟਸ ਨੇ, ਉਹਨਾਂ ਦੇ ਵਿੱਚ ਸਵੀਅਰ ਹੀਟ ਵੇਵ ਕੰਡੀਸ਼ਨਸ ਹੋ ਸਕਦੀਆਂ ਨੇ। ਸੋ ਬਿਲਕੁਲ ਦੋ ਤੋਂ ਤਿੰਨ ਡਿਗਰੀ ਸੈਂਟੀਗ੍ਰੇਡ ਤੱਕ ਜਿਹੜਾ ਟੈਂਪਰੇਚਰ ਆਉਣ ਵਾਲੇ ਦਿਨਾਂ ਦੇ ਵਿੱਚ ਰਾਈਜ਼ ਕਰ ਸਕਦਾ।